ਲਓ ਜੀ, ਆਪਾਂ ਚੱਲੇ ਖੰਨਾ ਸ਼ਹਿਰ ਨੂੰ। ਦਿਖਾਉਂਦੇ ਆ ਤੁਹਾਨੂੰ ਖੰਨੇ ਸ਼ਹਿਰ ਦੀਆਂ ਥੋੜ੍ਹੀਆਂ ਬਹੁਤੀਆਂ ਝਲਕੀਆਂ। ਇਹ ਸੀ ਹਵਾ ਤੇਜ਼ ਹੋਣਾ। ਲਓ ਜੀ, ਪਹੁੰਚ ਚੁੱਕੇ ਆਪਾਂ ਖੰਨੇ ਸ਼ਹਿਰ ਤੇ ਦਿਖਾਉਂਦੇ ਆ ਤੁਹਾਨੂੰ ਸ਼ਹਿਰ ਦੀਆਂ ਕੁਝ ਕੁ ਝਲਕੀਆਂ। ਸਾਡਾ ਸ਼ਹਿਰ ਖੰਨਾ। ਲਓ ਜੀ, ਪਹੁੰਚ ਚੁੱਕੇ ਆਪਾਂ ਖੰਨੇ ਸ਼ਹਿਰ। ਦੇਖੋ ਜੀ। ਉੱਚਾ ਪ੍ਰਤਾਪ ਸਿੰਘ ਨਵੀਂ ਆਬਾਦੀ। ਪੰਜਾਬ ਹੈਂਡਲੂਮ ਵਾਲਿਆਂ ਦੇ। ਸਿਵਲ ਹਸਪਤਾਲ ਖੰਨਾ। ਹੁਣ ਆਊਗਾ ਰੇਲਵੇ ਰੋਡ। ਆ ਹੈਗਾ ਜੀ ਰੇਲਵੇ ਰੋਡ। ਇਹ ਆ ਸੀ ਰੇਲਵੇ ਰੋਡ, ਜਿੱਥੇ ਚਾਬੀਆਂ ਜਿੰਦੇ ਜੁੰਦੇ ਬਾਹਰ ਪਏ ਆ ਨਾ, ਇਹ ਰੇਲਵੇ ਰੋਡ ਆ, ਖੰਨੇ ਸ਼ਹਿਰ ਦਾ ਰੇਲਵੇ ਰੋਡ। ਅੱਗੇ ਆਊਗਾ ਜੀ ਲਲਹੇੜੀ ਰੋਡ। ਇੱਥੋਂ ਚੰਡੀਗੜ੍ਹ ਨੂੰ ਵੀ ਇੱਧਰ ਨੂੰ ਜਾਣ ਜਾ ਹੋ ਜਾਂਦਾ। ਚੰਡੀਗੜ੍ਹ ਬੁੱਕ ਮਾਰਕੀਟ। ਲਓ ਜੀ, ਆਹ ਇੱਥੋਂ ਲਲਹੇੜੀ ਰੋਡ ਆ, ਆਪਾਂ ਜਾਣਾ ਬੁੱਕ ਮਾਰਕੀਟ।
ਪਾਰਕਿੰਗ ਤੇ ਜਾਣਾ।
ਤੇ ਇੱਥੇ ਆਪਾਂ ਲੱਭਦੇ ਹਾਂ ਕੋਈ ਪਾਰਕਿੰਗ। ਉੱਥੇ ਚੱਲਾਂਗੇ ਨਾ, ਮੇਨ ਬਾਜ਼ਾਰ ਦੇ ਵਿੱਚ ਪਾਰਕਿੰਗ ਆ।
ਚਲੋ ਜੀ। ਲਓ ਜੀ, ਦੇਖੋ, ਜਿਨ੍ਹਾਂ ਜਿਨ੍ਹਾਂ ਦਾ ਸ਼ਹਿਰ ਹੈਗਾ ਖੰਨਾ, ਕਰੋ ਜੀ ਆਪਣੀਆਂ ਅੰਦਾਜ਼ਾਂ ਚਾਦੀਆਂ। ਆ ਆਪਣੀਆਂ ਬਾਜ਼ਾਰ ਨੂੰ ਜਾਂਦਾ, ਯਾਦਾਂ ਤਾਜ਼ੀਆਂ, ਸੌਰੀ। ਅੱਜ ਜਸਵੰਤ ਜਵੈਲਰ ਇੱਥੇ ਆ ਤੇ ਸਿਵਲ ਹਸਪਤਾਲ ਦਾ ਬੋਰਡ ਆ ਗਿਆ ਤੇ ਅੱਗੇ ਸਿਵਲ ਹਸਪੀਟਲ ਹੈ। ਅੰਬ ਖਾ ਲਓ ਜੀ, ਅੰਬ, ਅੰਬ ਲੈ ਲਓ, ਅੰਬ, ਅੰਬਾਂ ਦੀਆਂ ਰੇਹੜੀਆਂ ਦੇਖੋ ਜੀ, ਕੇਲੇ, ਅੰਬ, ਫਰੂਟ ਸਾਰਾ। ਤੇ ਆ ਆ ਗਿਆ ਜੀ, ਇਹਨੂੰ ਪੁਰਾਣਾ ਅੱਡਾ ਵੀ ਕਹਿ ਦਿੰਦੇ ਆ, ਅਸੀਂ ਵਿਚਾਲਲਾ ਅੱਡਾ ਕਹਿ ਦਿੰਦੇ ਆ ਜਾਣੀ, ਇਹਨੂੰ ਪੁਰਾਣਾ ਅੱਡਾ ਵੀ ਕਹਿੰਦੇ ਆ। ਇੱਕ ਆ ਜਾਂਦੀ ਹੈ ਬਾਜ਼ਾਰ ਨੂੰ ਤੇ ਇੱਕ ਅੱਗੇ ਪਾਰਕਿੰਗ, ਆਪਾਂ ਪਾਰਕਿੰਗ ਲਾਵਾਂਗੇ ਆਪਣੀ ਗੱਡੀ ਤੇ ਪਾਰਕਿੰਗ ਦੇ ਵਿੱਚ ਜਾਵਾਂਗੇ। ਫਿਰ ਕਰਦੇ ਆ ਜੀ ਆਪਾਂ ਥੋੜੀ ਬਹੁਤੀ ਸ਼ਾਪਿੰਗ, ਜੋ ਕੁਝ ਆਪਾਂ ਲੈਣ ਆਏ ਆ ਤੇ ਕੰਮ ਕਰਨ ਆਏ ਆ ਉਹ ਕਰਾਂਗੇ। ਆ ਜਾਂਦੀ ਹੈ ਜੀ ਮੇਨ ਪਾਰਕਿੰਗ ਸ਼ਹਿਰ ਦੀ, ਜਿਹੜੀ ਸ਼ਹਿਰ ਵਾਲੀ ਪਾਰਕਿੰਗ ਆ ਉਹਦੇ ਵਿੱਚ ਨੂੰ। ਲਓ ਜੀ, ਉੱਥੇ ਆਪਾਂ ਕਟਾਵਾਂਗੇ ਪਾਰਕਿੰਗ। ਇਹ ਭਾਈ ਕੱਟੂਗਾ ਆਪਣੀ ਪਾਰਕਿੰਗ ਦੀ ਪਰਚੀ।
ਆ ਫੜੀ।
ਪਾਰਕਿੰਗ ਆਪਾਂ ਕਟਾ ਲਈ ਆ। ਲਓ ਜੀ, ਆ ਦੇਖੋ ਗੱਡੀਆਂ ਹੀ ਗੱਡੀਆਂ ਖੜੀਆਂ ਨੇ। ਬਾਜ਼ਾਰ, ਮੇਨ ਬਾਜ਼ਾਰ ਦੀ ਪਾਰਕਿੰਗ ਹੈ ਇਹ। ਮੇਨ ਬਾਜ਼ਾਰ ਖੰਨੇ ਦੀ, ਗੁਰੂ ਅਮਰਦਾਸ ਮਾਰਕੀਟ, ਸ਼੍ਰੀ ਗੁਰੂ ਅਮਰਦਾਸ ਮਾਰਕੀਟ। ਦੇਖੋ ਜੀ, ਕਿੰਨੀ ਭੀੜ ਆ ਸਾਡੇ ਖੰਨੇ ਦੇ ਵਿੱਚ। ਪਹਿਲਾਂ ਨਹੀਂ ਸੀ ਹੁੰਦੀ ਹੈਗੀ ਇੰਨੀ, ਹੁਣ ਬਹੁਤ ਜ਼ਿਆਦਾ ਹੋਣ ਲੱਗੀ ਹੈ ਇਹ। ਕਿੱਥੇ ਲਗਾਉਂਗੇ? ਦੇਖੋ ਜੀ, ਬਾਜ਼ਾਰ ਹੈ। ਹੈਗੀ ਜਗ੍ਹਾ?
ਕਿੱਥੇ ਲਾਈਏ?
ਅੱਗੇ ਦੇਖ ਲਓ ਨਾ, ਅੱਗੇ ਹੋਊਗੀ।
ਉੱਪਰ ਨੂੰ ਕਰਕੇ।
ਉਹ ਦੇਖੋ, ਉੱਪਰ ਵੀ ਹੈਗੀਆਂ ਨੇ।
ਨਹੀਂ, ਨਹੀਂ।
ਲੋ ਜੀ, ਗਰਮੀ 'ਚ ਕੋਈ ਫਾਇਦਾ ਨਹੀਂ ਬਾਜ਼ਾਰ ਜਾਣ ਦਾ, ਬਹੁਤ ਜ਼ਿਆਦਾ ਗਰਮੀ ਹੈ। ਬਸ ਸਾਨੂੰ ਕੋਈ ਇੰਨਾ ਜ਼ਿਆਦਾ ਕੰਮ ਵੀ ਨਹੀਂ ਸੀਗਾ, ਥੋੜਾ ਬਹੁਤ ਹੀ ਕੰਮ ਸੀ, ਇਸ ਕਰਕੇ। ਬਹੁਤ ਜ਼ਿਆਦਾ ਗਰਮੀ ਆ। ਮੀਂਹ ਵੀ ਪਈ ਜਾਂਦੇ ਆ, ਪਰ ਗਰਮੀ ਹੋਰ ਵਧੀ ਜਾਂਦੀ ਆ। ਜਿੰਨਾ ਮੀਂਹ ਪੈਂਦਾ, ਉਨੀ ਗਰਮੀ ਵੱਧ ਜਾਂਦੀ ਆ। ਲਓ ਜੀ, ਖਾਓ ਫਾਸਟ ਫੂਡ, ਜਿਹਨੂੰ ਜਿਹਨੂੰ ਪਸੰਦ ਆ, ਆਜੋ ਜੀ। ਚਲੋ ਜੀ, ਆਪਾਂ ਤਾਂ ਹੁਣ ਆਪਣੀ ਗੱਡੀ ਕੋਲ ਨੂੰ ਚੱਲਦੇ ਹਾਂ ਭੱਜ ਕੇ। ਚਲੋ ਜੀ, ਆਪਣੀ ਆ ਖੜੀ ਆ। ਬਹੁਤ ਨੇ ਰਾਜੇ। ਮੇਰਾ ਲੌਕ ਖੋਲ ਦਿਓ ਪਹਿਲਾਂ, ਮੇਰਾ ਲੌਕ ਖੋਲ ਦਿਓ ਗੱਡੀ ਦਾ। ਓ ਮਾਈ ਗੌਡ।
ਖੜ ਜਾਓ, ਹੈਲੋ, ਇੱਕ ਮਿੰਟ ਇੱਧਰ ਆ।
ਬਾਹਰ ਕੱਢਣ ਦਿਓ ਹਨਾ, ਬਾਹਰ ਕੱਢੋ। ਬਿੱਲੇ ਬਹੁਤ ਜ਼ਿਆਦਾ ਪਈਆਂ ਨੇ, ਮੈਂ ਤਾਂ ਇੱਕ ਇਕੱਲੇ ਜਣੇ ਅਸੀਂ ਕੀ ਕਰਨੀਆਂ ਨੇ, ਹੈਨਾ?
ਗੁਰੂ ਘਰ ਵਾਸਤੇ ਲਈ।
ਸੌਰੀ ਬੇਟਾ। ਚਲੋ ਜੀ, ਮਸਾਂ ਗੱਡੀ ਦੇ ਵਿੱਚ। ਓ ਨੋ, ਓਕੇ, ਵਿੱਚ ਮਾਰ ਵੀ ਨਾ ਦਵੇ ਕਿਤੇ। ਵਾਹਿਗੁਰੂ, ਹਾਏ ਹਾਏ, ਕੋਈ ਹੱਜ ਨਹੀਂ ਹੈਗਾ ਹੁਣ ਆਉਣ ਦਾ ਬਾਹਰ। ਮਾਈ ਗੌਡ, ਗਰਮੀ ਬਹੁਤ ਜ਼ਿਆਦਾ, ਮੈਂ ਤਾਂ ਨਹੀਂ ਆਉਂਦੀ ਹੈਗੀ।
ਮੈਂ ਕਿੱਧਰ ਨੂੰ ਕੱਢਾਂ, ਤੈਂ ਇੱਥੇ ਫਸਾਈ ਆ ਵਿੱਚ।
ਇਹ ਕੱਢ ਲੈ ਭਰਾਵਾ ਹੌਲੀ ਹੌਲੀ, ਦੇਖਿਓ ਧਿਆਨ ਨਾਲ।
Please fasten your seat belts.
Seat belt ਲਾ ਲਓ ਭਾਈ, ਨਹੀਂ ਤਾਂ ਸਾਡੀ ਤਾਂ ਗੱਡੀ ਬੋਲਣੋਂ ਹੀ ਨਹੀਂ ਹਟਦੀ ਹੈਗੀ ਜੇ ਸੀਟ ਬੈਲਟ ਨਾ ਲਾਈਏ। ਜਾਨ ਖਾ ਲੈਂਦੀ ਹੈ ਤਾਂ ਅਗਲੇ ਪਿਛਲਿਆਂ ਦੀ। ਚਲੋ ਜੀ। ਖੰਨੇ ਦੇ ਵਿੱਚ ਤਾਂ ਸੁੰਨਾ ਪਿਆ, ਇੰਨੇ ਕੋਈ ਹੈ ਨਹੀਂਗੇ। ਗਰਮੀ ਕਰਕੇ ਨਾ ਆਪਾਂ ਸਬਜ਼ੀ ਵੀ ਲੈਣੀ ਹੈ ਨਾ, ਇੱਥੇ ਨੂੰ ਕਿਤੇ ਨੂੰ ਖੜਾਓ।
ਮੈਂ ਨੂੰ ਮੰਡੀ ਜਾਣਾ ਲੈ ਕੇ ਉੱਥੋਂ। ਮੰਡੀ ਅੱਜ ਸੋਮਵਾਰ ਮੰਡੀ ਆ।
ਮੰਡੀ ਅੱਜ ਲੱਗੀ ਹੋ ਕਿਤੇ? ਚਲ ਫਿਰ ਮੰਡੀ ਚੋਂ ਲੈ ਲਓ, ਭਰ ਭਰ ਕੇ ਲੈ ਜਾਓ ਸਬਜ਼ੀ ਜਿਹੜੀ ਹੈ ਨਹੀਂ ਘਰੇ।
ਇੰਨੀ ਕੀ ਕਰਨੀ, ਖਾਧੀਆਂ ਤਾਂ ਜਾਂਦੀਆਂ ਨੇ।
ਸ਼ਿਮਲਾ ਮਿਰਚ ਤਾਂ ਲੈ ਲਓ ਨਾ।
ਕੱਦੂ ਆਪਣੇ ਲੱਗੇ ਹੋਏ, ਲੌਕੀਆਂ ਲੱਗੀਆਂ ਹੋਈਆਂ,
ਨਹੀਂ, ਜਿਹੜੀ ਘਰ ਨਹੀਂ ਹੈਗੀ, ਮੈਂ ਤਾਂ ਉਹ ਕਿਹਾ ਵੀ ਉਹ ਲੈ ਲੈਂਦੇ ਆ।
ਭਿੰਡੀ ਆਪਣੇ ਘਰ ਹੈ,
ਹਾਂ ਹਾਂ, ਉਹ ਤਾਂ ਸਾਰਿਆਂ ਨੂੰ ਪਤਾ ਹੀ ਆ ਵੀ ਆਪਣੇ ਘਰ ਹੈਗੀ ਆ।
ਆਲੂ।
ਫਿਰ ਘੁਮਾਉਣੀ ਔਖੀ ਆ, ਫਿਰ ਨਾ ਕਹੋ। ਉੱਥੇ ਸਬਜ਼ੀ ਦੀਆਂ ਰੇਹੜੀਆਂ ਉੱਥੇ ਸੀ। ਆਹ ਵੀ ਇੱਕ ਸਬਜ਼ੀ ਰੇਹੜੀ ਹੈਗੀ ਆ ਇੱਥੇ। ਆਹ ਦੇਖੋ, ਇੱਥੇ ਹੈਗੇ ਆ। ਨਹੀਂ, ਹੈ ਨਹੀਂ ਇਹਨਾਂ ਦੇ।
ਇਹ ਕਹਿੰਦੇ ਬਾਬੇ ਤੋਂ ਲੈਂਦੇ ਆ।
ਆ ਵਿਚਾਰੇ ਬਾਬੇ ਤੋਂ ਲਓ। ਹਾਂ, ਐਤੀ ਨਾ ਆਲੂ ਸਾਡੇ ਕਢਾਈ ਨਹੀਂ ਹੈਗੇ ਆਲੂ ਉਹਦੇ ਵਿੱਚੋਂ, ਸਟੋਰ ਚੋਂ ਲੈ ਕੇ।
ਸਟੋਰ ਚ ਲਿਆਂਦੇ ਨੇ।
ਡੇਬੀ ਨੂੰ ਕਹਿੰਦੇ ਆ ਵੀ ਕਢਾ ਲਾ ਹੁਣ ਆਲੂ। ਲਓ ਜੀ ਲਓ, ਜਿਹੜਾ ਕੁਛ ਲੈਣਾ, ਫਰੂਟ ਲੈਣਾ ਫਰੂਟ ਲੈ ਲਓ। ਤੇ ਲਿਆਉਂਗੇ ਤੁਸੀਂ? ਮਸ਼ਹੂਰ ਹੁੰਦਾ ਸੀ ਪਹਿਲੀਆਂ ਦੇ ਵਿੱਚ ਜੀਤੇ ਦਾ ਖੂਹ। ਸਾਰੇ ਕਹਿੰਦੇ ਜੀਤੇ ਦਾ ਖੂਹ, ਆਦੇ ਜੀਤੇ ਦਾ ਖੂਹ, ਇਹ ਬਹੁਤ ਮਸ਼ਹੂਰ ਹੁੰਦਾ ਸੀਗਾ। ਲਓ ਜੀ, ਇੱਥੋਂ ਦੋਰਾਹੇ ਨੂੰ, ਸਮਰਾਲੇ ਨੂੰ, ਨਵੇਂ ਸ਼ਹਿਰ ਨੂੰ ਆਹ ਬੋਰਡ ਲੱਗਿਆ ਹੋਇਆ। ਸਾਰੇ ਕਿਤੇ ਨੂੰ ਬੱਸਾਂ ਸਾਰੇ ਕਿਤੇ ਨੂੰ ਘੁੰਮ ਜਾਂਦੀਆਂ ਨੇ। ਸਾਡਾ ਬਹੁਤ ਵਧੀਆ ਏਰੀਏ 'ਚ ਨੇ ਹੈਗੇ ਪਿੰਡ ਵੀ, ਜਿੱਥੋਂ ਮਰਜ਼ੀ ਚਲੇ ਜਾਓ ਇੱਥੋਂ, ਚਾਹੇ ਦਿੱਲੀ ਨੂੰ ਚਲੇ ਜਾਓ, ਕਿੱਥੇ ਮਰਜ਼ੀ ਪੂਰੇ ਇੰਡੀਆ 'ਚ ਜਿੱਧਰ ਨੂੰ ਮਰਜ਼ੀ ਲੰਘ ਜਾਓ।
ਪੂਰੇ ਇੰਡੀਆ ਚ ਨੂੰ ਜਿੱਧਰ ਨੂੰ ਮਰਜ਼ੀ ਲੰਘ ਜਾਓ।
ਲਓ ਜੀ, ਭਾਜੀ ਚਲੇ ਗਏ ਨੇ ਸਮਾਨ ਲੈਣ। ਭਾਜੀ ਨਹੀਂ, ਚਲੇ ਗਏ ਨੇ ਸਮਾਨ ਲੈਣ। ਤੁਹਾਡੇ ਭਾਜੀ, ਸਾਰਿਆਂ ਦੇ ਭਾਜੀ, ਵੀਰ ਜੀ। ਆ ਦੇਖੋ ਜੀ, ਇੱਥੇ ਹੈਗੀ ਹੈ ਸਟੇਟ ਬੈਂਕ। ਲਓ ਜੀ, ਆ ਗਏ ਭਾਜੀ, ਥੋੜਾ ਸਮਾਨ ਲੈਣਾ ਸੀ ਇੱਥੋਂ, ਲੈ ਲਿਆ ਆਪਾਂ ਨੇ।
ਗਰਮੀ ਨਾਲ ਮੇਰਾ ਦੇਖੋ ਕਿੰਨਾ ਬੁਰਾ ਹਾਲ ਹੋ ਗਿਆ, ਪਤਾ ਨਹੀਂ ਕਿਉਂ ਬੰਦ ਹੋ ਗਈ ਗੱਡੀ ਆਪੇ ਹੀ। ਏਸੀ ਬੰਦ ਹੋ ਗਿਆ ਸੀ। ਚਲੋ ਜੀ। ਅੱਜ ਮੈਂ ਨਹੀਂ ਗਰਮੀ ਚ ਉਤਰੀ ਤੇ ਗਰਮੀ ਬਹੁਤ ਲੱਗਦੀ ਸੀ, ਪਰ ਇੱਥੇ ਕਿਹੜਾ ਠੰਡ ਹੋ ਸੀਗੀ, ਇੱਥੇ ਵੀ ਗਰਮੀ ਹੋ ਗਈ। ਮੈਂ ਬੈਠੀ, ਮੈਂ ਚੱਲ ਇੱਕ ਦੋ ਮੈਸੇਜ ਕਰ ਦਵਾਂ ਭੈਣਾਂ ਨੂੰ। ਚਲੋ ਠੀਕ ਹੈ ਜੀ, ਚੱਲਦੇ ਹਾਂ, ਬਹੁਤ ਗਰਮੀ ਹੈ, ਹੁਣ ਚੱਲੇ ਜੀ ਘਰ ਆਪਾਂ। ਚਲੋ ਜੀ, ਮਿਲਦੇ ਹਾਂ ਫਿਰ। ਲਓ ਜੀ, ਪਹੁੰਚ ਗਏ ਆਪਾਂ ਘਰ ਹੁਣ। ਲਾ ਦਈਏ ਕੁੰਡੇ ਜਿੰਦੇ। ਮੈਂ ਕਢਵਾ ਦਿੰਨੀ ਆ ਸਮਾਨ ਤੁਹਾਡੇ ਨਾਲ। ਆ ਗਈ ਮੈਂ, ਚਾਬੀ ਹੈ ਤਾਂ ਗੱਡੀ ਦੇ ਵਿੱਚ ਅੰਦਰਲੇ ਗੇਟਾਂ ਦੀ। ਚਲੋ ਜੀ, ਆ ਗਏ ਆ ਜੀ, ਮਿਲਦੇ ਆ ਫਿਰ ਕਿਸੇ ਹੋਰ ਵੀਡੀਓ ਨਾਲ। ਚਲੋ ਜੀ, ਆ ਗਏ ਆ ਜੀ ਘਰੇ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਲਿਆ ਫੜਾਓ।